ਜਿਕੇ ਇੱਕ ਏਐਸਆਈ ਵੱਲੋਂ ਜਿਹੜਾ ਰਜਿੰਦਰ ਕੁਮਾਰ ਏਐਸਆਈ ਦਾ ਨਾਮ ਹੈ ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਗਾਲ ਕੱਢ ਕੇ ਬੁਲਾਇਆ ਜਾਂਦਾ ਗੱਲ ਕੱਢ ਕੇ ਬੁਲਾਉਣ ਤੋਂ ਬਾਅਦ ਉਸਦੇ ਕਕਾਰਾਂ ਤੋਂ ਫੜ ਕੇ ਉਸਦੇ ਸ਼ੀਰੀ ਸਾਹਬ ਤੋਂ ਫੜ ਕੇ ਉਹਨੂੰ ਖਿੱਚਾ ਤੋਹੀ ਕੀਤੀ ਜਾਂਦੀ ਆ ਇੱਕ ਸਾਬਤ ਸੂਰਤ ਤੇ ਪੰਜ ਕਤਾਰਾਂ ਦੇ ਧਾਰਨੀ ਜਿਹੜਾ ਸਾਡਾ ਗੁਰਸਿੱਖ ਵੀਰ ਏ ਉਹਦੇ ਨਾਲ ਖਿੱਚਾ ਤੋਹੀ ਕੀਤੀ ਗਈ ਉਹਨੂੰ ਵੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾ ਭੈਣਾ ਦੀਆਂ ਏ ਉਸ ਨੂੰ ਖਿੱਚ ਕੇ ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਕੁੱਟ ਮਾਰ ਕੀਤੀ ਗਈ ਫਿਰ ਦੁਬਾਰਾ ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਤੇ ਅਸੀਂ ਇੱਥੇ ਪਹੁੰਚੇ ਆ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇੋਂ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਇਹ ਗੱਲ ਨਹੀਂ ਕਰਦਾ ਤੇ ਮੌਕੇ ਦੇ ਉੱਤੇ ਅਸੀਂ ਇੱਥੇ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵਾ ਕੋਈ ਧਰਨਾ ਮੁਜ਼ਾਹਰਾ ਕਰਨਾ ਪੈਂਦਾ ਅਸੀਂ ਉਨੀ ਦੇਰ ਤੱਕ ਇੱਥੋਂ ਨਹੀਂ ਹਿੱਲਾਂਗੇ ਜਿੰਨੀ ਦੇਰ ਤੱਕ ਉਸ ਮਲਾਜ਼ਮ ਦਾ ਹੁਣੇ ਉਸ ਮੋਹ ਚਬਾਰੇ ਦੇ ਵਿੱਚ ਸੁੱਤਾ ਹੋਇਆ ਏ ਉਹਨੂੰ ਲਾ ਕੇ ਉੱਥੋਂ ਮਲਾਜ਼ਮ ਨਹੀਂ ਉਹਦਾ ਕਰਵਾਇਆ ਜਾਂਦਾ ਤੇ ਉਹਦੇ ਉੱਪਰ ਹੁਣੇ ਹੀ ਮੌਕੇ ਦੇ ਉੱਤੇ ਜਿਹੜੀ ਵੀ ਧਾਰਾ ਬਣਦੀ ਹੈ ਕਕਾਰਾਂ ਦੀ ਬੇਅਦਬੀ ਦੀ ਉਹ ਸਾਡੇ ਨਾਲੋਂ ਬਿਹਤਰ ਇਹ ਜਿਹੜੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ ਸੰਵਿਧਾਨ ਦੇ ਜਿਹੜੇ ਪ੍ਰਸ਼ਾਸਨ ਦੇ ਰਾਖੇ ਕਹਿੰਦੇ ਨੇ ਉਹ ਜਿਹੜੇ ਹੈਗੇ ਆ ਉਹ ਆਪਣੇ ਅਨੁਸਾਰ ਜਿਹੜੀ ਕਾਰਵਾਈ ਕਰਨ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਇਹਦੇ ਜੋ ਵੀ ਰਿਜ਼ਲਟ ਨਿਕਲਣਗੇ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਐਸ ਐਚਓ ਫਤੂਟਿੰਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਇੰਨੀ ਇੱਕ ਬੇਨਤੀ ਹੈ ਕਬੂਲ ਕਰੋ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਕਿ ਉਹ ਕਥਤ ਦੋਚੀਆ ਕੋਸਮਨਾਜੁਕ ਕੀ ਉਹਨੇ ਕੋਈ ਨਸ਼ਾ ਦਾ ਸੇਵਨ ਕੀਤਾ ਸੀ ਬਿਲਕੁਲ ਜੀ ਬਿਲਕੁਲ ਰਜਿੰਦਰ ਕੁਮਾਰ ਆ ਤੁਸੀਂ ਇੱਕ ਵੀਡੀਓ ਮੈਂ ਤੁਹਾਨੂੰ ਭੇਜ ਵੀ ਦਿੰਦਾ ਮੀਡੀਆ ਨੂੰ ਉਹਦੇ ਵਿੱਚ ਉਹਦੇ ਪੈਰ ਨਹੀਂ ਲੱਗ ਰਹੇ ਸਾਨੂੰ ਨਹੀਂ ਪਤਾ ਉਹਨੇ ਖਰਾਬ ਪੀਤੀ ਆ ਉਹਨੇ ਕੋਈ ਨਸ਼ਾ ਕੀਤਾ ਕੋਈ ਕੈਮੀਕਲ ਨਸ਼ਾ ਕੀਤਾ ਜਾਂ ਕੋਈ ਸਿੰਥੈਟਿਕ ਨਸ਼ਾ ਕੀਤਾ ਅਸੀਂ ਉਹਦੇ ਬਾਰੇ ਇੰਨੇ ਦੱਸੇ ਉਹ ਮੁਲਾਜਾ ਕਰਾਇਆ ਜਾਵੇ ਕਿ ਉਹ ਬੰਦਾ ਕੀ ਖਾਂਦਾ ਹੈ ਠੀਕ ਹੈ ਨਾ ਉਹ ਸ਼ਰਿਆਂ ਵੀਡੀਓ ਚ ਦਿਖਾਈ ਦੇ ਰਿਹਾ ਕਿ ਉਹ ਬੰਦੇ ਨੇ ਕੁਝ ਨਾ ਕੁਝ ਕਰਦਾ ਹੋਇਆ ਤੁਹਾਡਿਆਂ ਲੋਕ ਥਾਣਾ ਮੁੱਖੀ ਨਾਲ ਮੁਲਾਕਾਤ ਕੀਤੀ ਗਈ ਹੈ ਕੂਵੀਸ਼ਵਰਟ ਦੇਖੋ ਜੀ ਅਸੀਂ ਡੀਐਸਪੀ ਸੁਲਤਾਨਪੁਰ ਲੋਧੀ ਦੇ ਨਾਲ ਗੱਲ ਕੀਤੀ ਸੀ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਹੈਗੇ ਐ ਐਸਐਸਪੀ ਸਾਹਿਬ ਤੋਂ ਜਿਹੜੇ ਥਲੇ ਰਿਸ਼ਪਾਲ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਨੇ ਐਸਐਸ ਸਾਹਿਬ ਨੂੰ ਕਿਹਾ ਤੇ ਸਾਨੂੰ ਫੋਨ ਆਇਆ ਸੀ ਕਿ ਤੁਸੀਂ ਜਾ ਕੇ ਐਸਐਚਓ ਨੂੰ ਮਿਲੋ ਅਸੀਂ ਉਹਨਾਂ ਨੂੰ ਮਿਲੇ ਆ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਸਾਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਐਦਾਂ ਉਹਦੇ ਸਟੰਡ ਪਏ ਹੋਏ ਨੇ ਉਹ ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੈ ਪਰ ਜਿਹੜੇ ਮੈਂਟਲੀ ਤੌਰ ਤੇ ਪਰੇਸ਼ਾਨ ਉਹਨਾਂ ਨੂੰ ਘਰੇ ਬਿਠਾਓ ਇੱਕ ਤਾਂ ਅਸੀਂ ਮੋਟੀਆਂ ਤਨਖਾਹਾਂ ਸਾਡੇ ਟੈਕਸਾਂ ਚੋਂ ਦੇ ਰਹੇ ਆ ਉਤੋਂ ਉਹ ਜਾ ਕੇ ਜਨਤਾ ਦੇ ਗਾਲ ਪੈ ਰਹੇ ਆ ਜਿਨ੍ਹਾਂ ਦੇ ਉਹ ਸਰਵੈਂਟ ਨੇ ਸੋ ਅਸੀਂ ਚਾਹੁੰਦੇ ਆ ਕਿ ਇਹਨਾਂ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਦਾ ਹੱਥ ਬਹੁਤ ਖੁੱਲ ਚੁੱਕਿਆ ਤੇ ਜਿਹੜਾ ਵੀ ਜਿਹਦਾ ਵੀ ਜੀ ਕਰਦਾ ਸਾਡੇ ਸੱਦਾ ਆ ਕੇ ਕਕਾਰਾਂ ਨੂੰ ਹੱਥ ਪਾਉਂਦਾ ਹੈ ਕਦੀ ਸਾਨੂੰ ਕੇਸਾਂ ਤੋਂ ਫੜੇ ਕਿ ਸੀਖ ਕਸੀਟਿਆ ਜਾਂਦਾ ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਤੋਂ ਬੜੀਆਂ ਵੱਡੀਆਂ ਵੱਡੀਆਂ ਘਟਨਾਵਾਂ ਇਹ ਹੋ ਰਹੀਆਂ ਨੇ ਜੇਕਰ ਇਹਨਾਂ ਨੂੰ ਹੁਣੇ ਹੀ ਨਾ ਨਾ ਪਾਈ ਗਈ ਤਾਂ ਇਹਦੇ ਨਤੀਜੇ ਜਿਹੜੇ ਹੈਗੇ ਆ ਉਹ ਕੱਲ ਨੂੰ ਸਿੱਖ ਕੌਮ ਨੂੰ ਭੁਗਤਣੇ ਪੈਣਗੇ ਸੋ ਅਸੀਂ ਬੇਨਤੀ ਕਰਦੇ ਆ ਜਿੱਥੇ ਤੱਕ ਵੀ ਇਹ ਵੀਡੀਓ ਜਾ ਰਹੀ ਆ ਕਿ ਸਾਰੇ ਆਪਾਂ ਇਕੱਠੇ ਹੋਈਏ ਇਹਨਾਂ ਮੁੱਦਿਆਂ ਦੇ ਉੱਤੇ ਇਕੱਠੇ ਹੋ ਕੇ ਜਿਹੜਾ ਇਹ ਬੇਅਦਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾਵੇ। ਇਹ ਸਰਕਾਰੀ ਮਾਮਲਾ। ਸਰ ਮੈਂ ਇਹ ਨਾਲ ਰਿਆਨੇ ਤਰ੍ਹਾਂ ਸਰਕਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ। ਮੈਂ ਆਰਤੀਆ ਦੋਦ ਸਿੰਘ ਦੇ ਨਾਲ ਲੱਗਾ ਹੋਇਆ ਲੀਵਰ ਕੰਮ ਕਰਦਾ ਸੀ ਤੇ ਆਪਣੇ ਫਤੂਦੀਂਗਾ ਥਾਣਾ ਤੋਂ ਐਸਆਈ ਰਜਿੰਦਰ ਕੁਮਾਰ ਸਾਹਿਬ ਉਹਨੂੰ ਪਹੁੰਚੇ ਉੱਥੇ ਜੀ ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ ਤੇ ਇਹਨਾਂ ਨੇ ਜੀ ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ। ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਮੈਨੂੰ ਗਾਲ ਕੱਢੀ ਆ ਜੀ। ਗਾਲ ਕੱਢ ਕੇ ਤੇ ਮੈਨੂੰ ਇਹਨਾਂ ਪੁੱਛਿਆ ਕੀ ਕਰਦਾ ਪਿਆ? ਇਹਨਾਂ ਨੇ ਦੱਸਿਆ ਵੀ ਕਿ ਮੈਂ ਲੇਟਾਂ ਲਾਉਣ ਲਿਆਂੀ ਉਧਰ ਤੇ ਇਹਨਾਂ ਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਤੁਸੀਂ ਛੜੀ ਖਿੱਚੀ ਮੇਰੀ ਜੀ ਨਾਲੇ ਸ਼੍ਰੀ ਸਾਹਿਬ ਮੇਰਾ ਖਿੱਚਿਆ ਜੀ ਖੱਚ ਕੇ ਮੁਰਗੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ ਫੇਰ ਇਹ ਪਿੱਛੋਂ ਗੱਡੀ ਦੇ ਵਿੱਚੋਂ ਲਿਗੀ ਜੋ ਡਾਂਗ ਕੱਢਣ ਗਏ ਦੂਜੇ ਆਫਸਰਾਂ ਨੇ ਫੜਿਆ ਇਹਨਾਂ ਨੂੰ ਜੀ ਹੁਣ ਕੇ ਫੇਰ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗਾਲਾਂ ਕੱਢੀਆਂ ਜੀ ਜਿਹੜਾ ਪੁਲਿਸ ਮੁਲਾਜ਼ਮ ਸੀਗਾ ਉਹਦਾ ਨਾਮ ਕੀ ਸੀਗਾ ਉਹਦਾ ਨਾਮ ਰਜਿੰਦਰ ਕੁਮਾਰ ਸੀਗਾ ਜੀ ਏਐਸਏ ਹੀ ਸਾਹਿਬ ਕੀ ਉਹਨੇ ਕੋਈ ਨਸ਼ਾ ਨਾ ਸੇਵਨ ਕੀਤਾ ਸੀਗਾ? ਹਾਂਜੀ ਨਸ਼ਾ ਕੀਤਾ ਹੋਇਆ ਸੀਗਾ ਜੀ। ਠੀਕ ਹੈ। ਉਹਨਾਂ ਦਾ ਸਾਫ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ। ਗੱਲ-ਗੱਲ ਤੇ ਉਹ ਗਾਲ ਕੱਢਣ ਦੇ ਸੀਗੇ। ਇਸੇ ਦੌਰਾਨ ਤੁਹਾਡੇ ਕੁਕਾਰਾਂ ਦੀ ਕੋਈ ਵਿਵਰਤੀ ਵੀ ਹੋਈ ਆ? ਹਾਂਜੀ ਸਰ ਹੋਈ ਆ ਜੀ। ਪਰ ਮੇਰੇ ਸੀ ਸਾਡਾ ਕਾਪੜਾ ਖਿੱਚਿਆ ਜੀ ਛੜੂ ਵੀ ਖਿੱਚਿਆ ਤੇ ਕੋਈ ਛੜੂ ਵੀ ਪਾਟੀ ਮਰੀ ਜੀ। ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਹੋ ਕੀ ਉਹਨਾਂ ਦਾ ਵਿਸ਼ਵਾਸ ਤੋਂ ਆਇਆ? ਉਹਨਾਂ ਨੇ ਇਹ ਹੀ ਦੋਆਇਆ ਜੀ ਤੇ ਉਸ ਕਰਾਵਾਗੇ ਜੀ ਉਹਨਾਂ ਦੀ ਰਿਪੋਰਟ ਕਰਾਂਗੇ ਉਹਨਾਂ ਤੇ ਕਾਰਾਂਗੇ ਲਾਵਾਂਗੇ ਐਕਸ਼ਨ। ਇਸ ਨੂੰ ਵੀ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ ਔਰ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਨੇ ਇਹੀ ਮੰਗ ਕਰਦੇ ਆ ਜੀ ਜਿਹੜੀ ਸਾਡੇ ਇੱਕ ਕਾਰਨ ਦੀ ਮੇਰੇ ਦੀ ਬੀਪਮਾਰੀ ਕੀਤੀ ਹੈ ਜੀ ਉਹ ਮੇਰੇ ਇਨਸਾਫ ਦਵਾਇਆ ਜਾਵੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੇ ਫਤੇ ਜੀ ਮੈਂ ਗੁਰਦੀਪ ਸਿੰਘ ਪੰਡਾਲ ਸਟੇਟ ਜਨਰਲ ਸੈਕਟਰੀ ਪੰਜਾਬ ਕਿਸਾਨ ਯੂਨੀਅਨ ਬਾਕੀ ਦੇ ਟੀਮ ਭਾਈ ਅਮਰਪਾਲ ਸਿੰਘ ਖਾਲਸਾ ਇੱਕ ਪੁਲਿਸ ਮੁਲਾਜ਼ਮਾਂ ਤੋਂ ਕੁਝ ਲੋਕਾਂ ਨਾਲ ਉਹ ਵਧੀ ਕੀ ਕੀਤੀ ਗਈ ਹੈ ਕੀ ਹੈਗਾ ਪੂਰਾ ਮਾਗੂ ਦੇਖੋ ਜੀ ਬੜੀ ਹੀ ਸ਼ਰਮਨਾਕ ਗੱਲ ਆ ਕਿ ਅਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਚਰਨਛੋਪਾ ਪ੍ਰਾਪਤ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਖੜੇ ਆ ਤੇ ਹੋ ਕੀ ਰਿਹਾ ਕਿ ਕੱਲ ਤੁਸੀਂ ਦੇਖਿਆ ਹੋਣਾ ਜਿਹੜੀ ਵਰਲਡ ਵਾਈਡ ਖਬਰ ਬੜੀ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਸੇਚਾਂਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਏ ਉੱਥੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗਾਜ ਵੀ ਪਹੁੰਚਦੇ ਨੇ ਤੇ ਅੱਜ ਇਸੇ ਹੀ ਹਲਕੇ ਦੇ ਵਿੱਚ ਦੂਸਰੀ ਘਟਨਾ ਹੁੰਦੀ ਏ ਜਿਹਦੇ ਵਿੱਚ ਕੇ ਇੱਕ ਐਸਆਈ ਵੱਲੋਂ ਜਿਹੜਾ ਰਜਿੰਦਰ ਕੁਮਾਰ ਇਹ ਐਸਆਈ ਦਾ ਨਾਮ ਹੈ ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਗਾਲ ਕੱਢ ਕੇ ਬੁਲਾਇਆ ਜਾਂਦਾ ਗੱਲ ਕੱਢ ਕੇ ਬੁਲਾਉਣ ਤੋਂ ਬਾਅਦ ਉਸਦੇ ਕਕਾਰਾਂ ਤੋਂ ਫੜ ਕੇ ਉਸਦੇ ਸ਼ਰੀ ਸਾਹਬ ਤੋਂ ਫੜ ਕੇ ਉਹਨੂੰ ਖਿੱਚਤੂਈ ਕੀਤੀ ਜਾਂਦੀ ਆ ਇੱਕ ਸਾਬਤ ਸੂਰਤ ਤੇ ਪੰਜ ਕਕਾਰਾਂ ਦੇ ਧਾਰਨੀ ਜਿਹੜਾ ਸਾਡਾ ਗੁਰਸਿੱਖ ਵੀਰ ਏ ਉਹਦੇ ਨਾਲ ਖਿੱਚਤੂਈ ਕੀਤੀ ਗਈ ਉਹਨੂੰ ਬੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾ ਭੈਣਾ ਦੀਆਂ ਏ ਉਸ ਨੂੰ ਖਿੱਚ ਕੇ ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਘੁੱਟ ਮਾਰ ਕੀਤੀ ਗਈ ਫਿਰ ਦੁਬਾਰਾ ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਕਿ ਅਸੀਂ ਇੱਥੇ ਪਹੁੰਚੇ ਆਂ ਸਾਡੀ ਸਬੰਧਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਤੁੱਤ ਸੀਗਾ ਰਜਿੰਦਰ ਕੁਮਾਰ ਏਐਸਆਈ ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆਂ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ ਮੈਡਮ ਨੇ ਵੀ ਵੀਡੀਓ ਸਾਡੇੋਂ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਜਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀਨ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕੀਤੀ ਜਾਵੇ ਜੇਕਰ ਪ੍ਰਸ਼ਾਸਨ ਇਹ ਗੱਲ ਨਹੀਂ ਕਰਦਾ ਤੇ ਮੌਕੇ ਦੇ ਉੱਤੇ ਅਸੀਂ ਇੱਥੇ ਜੋ ਵੀ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈਂਦਾ ਵਾ ਕੋਈ ਧਰਨਾ ਮੁਜ਼ਾਹਰਾ ਕਰਨਾ ਪੈਂਦਾ ਅਸੀਂ ਓਨੀ ਦੇਰ ਤੱਕ ਇੱਥੋਂ ਨਹੀਂ ਹਿੱਲਾਂਗੇ ਜਿੰਨੀ ਦੇਰ ਤੱਕ ਉਸ ਮਲਾਜ਼ਮ ਦਾ ਹੁਣੇ ਉਸ ਮੋਚ ਬਾਰੇ ਦੇ ਵਿੱਚ ਸੁੱਤਾ ਹੋਇਆ ਏ ਉਹਨੂੰ ਲਾ ਕੇ ਉੱਥੋਂ ਮਲਾਜ਼ਮ ਨਹੀਂ ਉਹਦਾ ਕਰਵਾਇਆ ਜਾਂਦਾ ਤੇ ਉਹਦੇ ਉੱਪਰ ਹੁਣੇ ਹੀ ਮੌਕੇ ਦੇ ਉੱਤੇ ਜਿਹੜੀ ਵੀ ਧਾਰਾ ਬਣਦੀ ਹੈ ਕਕਾਰਾਂ ਦੀ ਬੇਅਦਬੀ ਦੀ ਉਹ ਸਾਡੇ ਨਾਲੋਂ ਬਿਹਤਰ ਇਹ ਜਿਹੜੇ ਆਪਣੇ ਆਪ ਨੂੰ ਰਾਖੇ ਕਹਿੰਦੇ ਨੇ ਸੰਵਿਧਾਨ ਦੇ ਜਿਹੜੇ ਪ੍ਰਸ਼ਾਸਨ ਦੇ ਰਾਖੇ ਕਹਿੰਦੇ ਨੇ ਉਹ ਜਿਹੜੇ ਹੈਗੇ ਆ ਉਹ ਆਪਣੇ ਅਨੁਸਾਰ ਜਿਹੜੀ ਕਾਰਵਾਈ ਕਰਨ ਜੇਕਰ ਨਹੀਂ ਕਾਰਵਾਈ ਕਰਦੇ ਤਾਂ ਇਹਦੇ ਜੋ ਵੀ ਰਿਜ਼ਲਟ ਨਿਕਲਣਗੇ ਜਿਹੜੇ ਸੰਘਰਸ਼ਾਂ ਦੇ ਰਿਜ਼ਲਟ ਨਿਕਲਣਗੇ ਉਹਦਾ ਜ਼ਿੰਮੇਵਾਰ ਜਿਹੜਾ ਹੈਗਾ ਐਸ ਐਚਓ ਫਤੂਟਿੰਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਇੰਨੀਆਂ ਕੁ ਬੇਨਤੀਆਂ ਕਬੂਲ ਕਰੋ ਵਾਹਿਗੁਰੂ ਜिक्का ਖਾਲਸਾ ਵਾਹਿਗੁਰੂ ਕਿ ਉਹ ਕਪਟਰ ਉਦੋਚੀਆ ਕੋਲ ਸੁਲਾਜਿਓ ਕਿ ਉਹਨੇ ਕੋਈ ਨਸ਼ਾ ਰਸੀਮ ਕੀਤਾ ਸੀ ਬਿਲਕੁਲ ਜੀ ਬਿਲਕੁਲ ਰਜਿੰਦਰ ਕੁਮਾਰ ਆ ਤੁਸੀਂ ਇੱਕ ਵੀਡੀਓ ਮੈਂ ਤੁਹਾਨੂੰ ਭੇਜ ਵੀ ਦਿੰਦਾ ਮੀਡੀਆ ਨੂੰ ਉਹਦੇ ਵਿੱਚ ਉਹਦੇ ਪੈਰ ਨਹੀਂ ਲੱਗ ਰਹੇ ਸਾਨੂੰ ਨਹੀਂ ਪਤਾ ਉਹਨੇ ਖਰਾਬ ਪੀਤੀ ਆ ਉਹਨੇ ਕੋਈ ਨਸ਼ਾ ਕੀਤਾ ਕੋਈ ਕੈਮੀਕਲ ਨਸ਼ਾ ਕੀਤਾ ਜਾਂ ਕੋਈ ਸਿੰਥੈਟਿਕ ਨਸ਼ਾ ਕੀਤਾ ਅਸੀਂ ਉਹਦੇ ਬਾਰੇ ਇੰਨੇ ਦੱਸੇ ਉਹ ਮੁਲਾਜਾ ਕਰਾਇਆ ਜਾਵੇ ਕਿ ਉਹ ਬੰਦਾ ਕੀ ਖਾਂਦਾ ਠੀਕ ਹੈ ਨਾ ਉਹ ਸ਼ਰਿਆਂ ਵੀਡੀਓ ਚ ਦਿਖਾਈ ਦੇ ਰਿਹਾ ਕਿ ਉਹ ਬੰਦੇ ਨੇ ਕੁਝ ਨਾ ਕੁਝ ਖਾਦਾ ਹੋਇਆ ਤੁਹਾਡਿਆਂ ਲੋਕ ਥਾਣਾ ਮੁੱਖੀ ਨਾਲ ਮੁਲਾਕਾਤ ਕੀਤੀ ਗਈ ਹੈ ਪੂਰਿ ਵਿਸ਼ਵਾਸ ਕਰਾ ਦੇਣਾ ਦੇਖੋ ਜੀ ਅਸੀਂ ਡੀਐਸਪੀ ਸੁਲਤਾਨਪੁਰ ਲੋਧੀ ਦੇ ਨਾਲ ਗੱਲ ਕੀਤੀ ਸੀ ਜਿਹੜੇ ਸਾਡੇ ਸਪੈਸ਼ਲ ਬ੍ਰਾਂਚ ਦੇ ਹੈਗੇ ਐਸਐਸਪੀ ਸਾਹਿਬ ਤੋਂ ਜਿਹੜੇ ਤਲੇਰ ਸ਼ਪਾਲ ਸਿੰਘ ਜੀ ਉਹਨਾਂ ਨਾਲ ਗੱਲਬਾਤ